ਨੇੜੇ ਪੈਂਦਾ ਹੈ ਨਾ। ਇਹ ਤੁਹਾਡਾ ਨਾਮ ਕੀ ਸੀ? ਜੈ ਮਾਤਾ ਦੀ ਦੋਸਤੋ, ਅੱਜ ਲਗਭਗ ਬਿਨਾ ਫੋਨ ਕਰੇ ਹੀ ਕਸਟਮਰ ਆਏ ਨੇ ਜ਼ਿਆਦਾਤਰ, ਕਿਉਂਕਿ ਫੋਨ ਕੰਮ ਜ਼ਿਆਦਾ ਹੋਣ ਕਰਕੇ ਮਤਲਬ ਨਹੀਂ ਚੱਕੇ ਜਾਂਦੇ, ਸੌਰੀ ਫੀਲ ਕਰਦੇ ਆ, ਪਰ ਇੱਥੇ ਆਏ ਬੰਦਿਆਂ ਨੂੰ ਅਸੀਂ ਨਾਰਾਜ਼ ਨਹੀਂ ਕਰਦੇ। ਬਾਕੀ ਇਸ ਗੱਲ ਦਾ ਗਵਾਹ ਮੇਰਾ ਲਾਭ ਵੀਰ ਜੀ ਨੇ, ਇਹ ਲਾਭ ਸਿੰਘ, ਹਾਂਜੀ, ਇਹ ਆਏ ਨੇ ਖਮਾਣੋ ਦੇ ਕੋਲੋਂ, ਸਮਰਾਲਾ ਖਮਾਣੋ। ਦੇਖੋ ਕਿੰਨੀ ਦੂਰੋਂ ਆ ਰਹੇ ਨੇ ਕਸਟਮਰ ਮੇਰੇ ਕੋਲੇ, ਇਹ ਪਿਆਰ ਸਦਕਾ ਆਉਂਦੇ ਨੇ। ਮੇਰੀ ਗੱਲ ਤਕਰੀਬਨ ਹੋਊਗਾ ਚਾਲੀ ਪੰਤਾਲੀ ਕਿਲੋਮੀਟਰ ਹੈ ਨਾ। ਖੰਨਾ ਨੇੜੇ ਪੈਂਦਾ ਇਹਨਾਂ ਤੋਂ, ਖੰਨਾ ਬਿਲਕੁਲ ਨੇੜੇ ਪੈਂਦਾ, ਫੇਰ ਵੀ ਸਮਰਾਲਾ ਨੇੜੇ ਪੈਂਦਾ ਹੈ ਨਾ। ਇਹ ਤੁਹਾਡਾ ਨਾਮ ਕੀ ਸੀ? ਪਰਮਿੰਦਰ ਸਿੰਘ। ਔਰ ਦੋਨਾਂ ਵੀਰਾਂ ਦਾ ਬਹੁਤ ਧੰਨਵਾਦ ਆ। ਇਹਨਾਂ ਨੇ ਲਿਆ ਮੇਰੇ ਕੋਲੋਂ F ਤੇਈ ਫਾਈਵ ਜੀ Oppo ਦਾ। ਦੇਖੋ ਗਿਫਟਾਂ ਦੀ ਭੁੱਖ ਨਹੀਂ ਹੁੰਦੀ, ਗਿਫਟ ਕੁਛ ਵੀ ਨਹੀਂ ਹੁੰਦੇ, ਪਿਆਰ ਆ। ਅਗਲੇ ਨੂੰ ਹੁੰਦਾ ਕਿ ਯਾਰ Deepak ਨੂੰ ਮਿਲ ਕੇ ਆਈਏ, ਬਸ ਬਹਾਨੇ ਨਾਲ ਮਿਲੀਏ, ਹੈ ਨਾ। ਬਿਨਾਂ ਬਹਾਨੇ ਕਿਵੇਂ ਮਿਲਾਂਗੇ? ਉਹ ਕੰਮ ਲੱਗਿਆ ਹੋਊਗਾ, ਇੱਕ ਬਹਾਨਾ ਹੁੰਦਾ, ਇਹ ਬਹਾਨੇ ਦੇ ਨਾਲ ਆਏ ਨੇ। ਇਹਨਾਂ ਨੇ ਮੋਬਾਈਲ ਲੈਣਾ ਸੀ, ਮੋਬਾਈਲ ਤਾਂ ਕਿਤੋਂ ਵੀ ਲੈ ਸਕਦੇ ਸੀ, ਬਸ ਸਿਰਫ ਮਿਲਣ ਲਈ ਆਏ ਨੇ ਮੈਨੂੰ। ਬਾਕੀ ਆਪਾਂ ਵੀਰ ਨਾਲ ਗੱਲ ਕਰਾਂਗੇ। ਲਾਭ ਵੀਰੇ ਨਾਲ ਕਿਵੇਂ ਲੱਗਿਆ ਇੱਥੇ ਆ ਕੇ? ਹਾਂਜੀ, ਤੁਹਾਡਾ ਐਕਸਪੀਰੀਅੰਸ ਕਿਵੇਂ ਰਿਹਾ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਜੀ। ਐਕਸਪੀਰੀਅੰਸ ਠੀਕ ਹੈ ਜੀ, ਸਹੀ ਹੈ ਜੀ।
ਸਹੀ ਰਿਹਾ? ਕੋਈ ਦਿੱਕਤ ਤਾਂ ਨਹੀਂ?
ਨਹੀਂ, ਕੋਈ ਦਿੱਕਤ ਨਹੀਂ।
ਕੋਈ ਲੁੱਟਿਆ ਤਾਂ ਨਹੀਂ ਤੁਹਾਨੂੰ?
ਨਹੀਂ ਜੀ, ਨਹੀਂ।
ਹਾਂਜੀ ਵੀਰ ਜੀ ਪਰਮਿੰਦਰ ਜੀ, ਓਕੇ ਆ ਜੀ ਕੰਮ, ਘੈਂਟ ਆ ਕੰਮ।
ਬਹੁਤ ਵਧੀਆ ਕਰਿਆ ਵੀਰੇ, ਹਾਂ, ਬਹੁਤ ਬਹੁਤ ਵਧੀਆ ਡੀਲ ਕਰਦੇ ਨੇ। ਹਾਂਜੀ ਹਾਂਜੀ ਹਾਂ, ਪੂਰਾ ਓਕੇ ਜੀ, ਐਨ ਬਹੁਤ ਵਧੀਆ।
ਚਲੋ ਜੈ ਮਾਤਾ ਦੀ, ਜੈ। ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਿਆ। ਜੈ ਮਾਤਾ ਦੀ ਜੀ, ਜੈ।